ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤਵੇ ਤੇ ਪਾਈ ਪਹਿਲੀ ਰੋਟੀ ਕਿਵੇਂ ਬਰਕਤ ਲੈ ਕੇ ਆਂਦੀ ਹੈ ਅਤੇ ਕਿਵੇਂ ਘਰ ਵਿੱਚ ਪੈਸਿਆਂ ਦੀ ਬਰਕਤ ਪੈਂਦੀ ਹੈ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਓ, ਤਾਂ ਕਿ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਹੱਥ ਆਪ ਸਭ ਦੇ ਸਿਰ ਤੇ ਆ ਜਾਵੇ ਤੇ ਆਪ ਸਭ ਦੇ ਘਰ ਵਿੱਚ, ਕਾਰੋਬਾਰ ਵਿੱਚ ਅਤੇ ਧਨ ਵਿੱਚ ਬਰਕਤਾਂ ਪਾ ਦੇਣ ਜੀ। ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਇੰਨਾ ਜ਼ਿਆਦਾ ਕੰਮ ਕਰਨ ਦੇ ਬਾਅਦ, ਮਿਹਨਤ ਕਰਨ ਦੇ ਬਾਅਦ ਵੀ, ਕਾਰੋਬਾਰ ਕਰਨ ਤੋਂ ਬਾਅਦ ਵੀ ਸਾਡੇ ਘਰ ਦੇ ਪੈਸੇ ਦੀ ਵਿੱਚ ਬਰਕਤ ਨਹੀਂ ਹੈ। ਜਿਵੇਂ ਪੈਸਾ ਆਉਂਦਾ ਹੈ, ਪੈਸਾ ਘਰ ਵਿੱਚ ਟਿਕਦਾ ਹੀ ਨਹੀਂ ਹੈ, ਨਾਲੋਂ ਨਾਲ ਖਰਚ ਹੋ ਜਾਂਦਾ ਹੈ। ਅੱਜ ਅਸੀਂ ਘਰ ਦੇ ਵਿੱਚ ਪੈਸੇ ਦੀ ਤੰਗੀ, ਕਾਰੋਬਾਰ ਦੇ ਵਿੱਚ ਵਾਧੇ ਲਈ, ਧਨ ਦੀ ਬਰਕਤ ਲਈ ਇੱਕ ਯੁਕਤੀ ਦੱਸਣ ਜਾ ਰਹੇ ਹਾਂ। ਇਸ ਲਈ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਜੀ, ਕਿਉਂਕਿ ਅੱਧੀ ਅਧੂਰੀ ਗੱਲ ਸੁਣ ਕੇ ਸਾਨੂੰ ਪੂਰਾ ਲਾਭ ਨਹੀਂ ਮਿਲ ਪਾਉਂਦਾ ਹੈ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਨੂੰ ਮੇਰੀਆਂ ਭੈਣਾਂ ਧਿਆਨ ਨਾਲ ਜ਼ਰੂਰ ਸੁਣਨ, ਕਿਉਂਕਿ ਭੈਣਾਂ ਹੀ ਹਨ ਜੋ ਘਰ ਦੀ ਬਰਕਤ ਲਈ ਕਈ ਪ੍ਰਕਾਰ ਦੇ ਕੰਮ ਕਰਦੀਆਂ ਹਨ ਅਤੇ ਉਹਨਾਂ ਨੂੰ ਘਰ ਦੀ ਬਰਕਤ ਲਈ ਜੋ ਵੀ ਕੋਈ ਦੱਸਦਾ ਹੈ ਉੱਦਾਂ ਹੀ ਕਰਦੀਆਂ ਹਨ, ਤਾਂ ਕਿ ਉਹਨਾਂ ਦੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਘਰ ਵਿੱਚ ਬਰਕਤ ਆ ਜਾਵੇ। ਜੇ ਬੀਬੀਆਂ ਨੂੰ ਕਿਸੇ ਨੇ ਕਹਿ ਦਿੱਤਾ ਕਿ ਰੋਟੀ ਪਕਾਉਣ ਤੋਂ ਪਹਿਲਾਂ ਤਵੇ ਉੱਤੇ ਲੂਣ ਪਾਉਣ ਨਾਲ ਘਰ ਵਿੱਚ ਬਰਕਤ ਆਉਂਦੀ ਹੈ, ਤਾਂ ਉਹ ਲੂਣ ਪਾਉਣ ਲੱਗ ਜਾਂਦੀਆਂ ਹਨ। ਤੇ ਕਿਸੇ ਨੇ ਕਹਿ ਦਿੱਤਾ ਕਿ ਪਹਿਲੀ ਰੋਟੀ ਗਾਂ ਨੂੰ ਪਾਉਣੀ ਹੈ, ਤਾਂ ਉਹ ਪਹਿਲੀ ਰੋਟੀ ਗਾਂ ਨੂੰ ਪਾ ਦਿੰਦੀਆਂ ਹਨ। ਅਤੇ ਜੇ ਕਿਸੇ ਨੇ ਕਿਹਾ ਕਿ ਪਹਿਲੀ ਰੋਟੀ ਬਣਾ ਕੇ ਘਿਓ ਨਾਲ ਚੋਪੜ ਕੇ ਕਾਲੇ ਕੁੱਤੇ ਨੂੰ ਪਾਉਣੀ ਹੈ, ਤਾਂ ਉਹ ਰੋਟੀ ਕਾਲੇ ਕੁੱਤੇ ਨੂੰ ਘਿਓ ਲਗਾ ਕੇ ਪਾ ਦਿੰਦੀਆਂ ਹਨ। ਤੇ ਜੇ ਕਿਸੇ ਨੇ ਕਹਿ ਦਿੱਤਾ ਕਿ ਪਹਿਲੀ ਰੋਟੀ ਦੇ ਚਾਰ ਟੁਕੜੇ ਕਰਕੇ ਕਾਂ ਨੂੰ ਪਾਉਣੀ ਹੈ, ਤਾਂ ਉਹ ਕਾਂ ਨੂੰ ਪਾਉਣਾ ਸ਼ੁਰੂ ਕਰ ਦਿੰਦੀਆਂ ਹਨ। ਤੇ ਜੇ ਕਿਸੇ ਨੇ ਕਿਹਾ ਕਿ ਕੀੜੀਆਂ ਨੂੰ ਆਟਾ ਪਾਉਣਾ ਹੈ, ਤਾਂ ਉਹ ਇੱਦਾਂ ਹੀ ਕਰਨ ਲੱਗ ਜਾਂਦੀਆਂ ਹਨ। ਸੰਗਤ ਜੀ, ਪਰਮਾਤਮਾ ਨੇ ਸਾਨੂੰ ਇਸ ਯੋਗ ਬਣਾਇਆ ਹੈ ਕਿ ਅਸੀਂ ਆਪਣੀ ਪਸੰਦ ਦਾ ਭੋਜਨ ਬਣਾ ਕੇ ਖਾ ਸਕਦੇ ਹਾਂ, ਕਿਉਂਕਿ ਅਸੀਂ ਸਮਰੱਥ ਹਾਂ। ਅਸੀਂ ਭੋਜਨ ਬਣਾ ਕੇ ਖਾ ਵੀ ਸਕਦੇ ਹਾਂ ਅਤੇ ਦੂਜਿਆਂ ਨੂੰ ਖੁਆ ਵੀ ਸਕਦੇ ਹਾਂ। ਜਾਨਵਰਾਂ ਨੂੰ ਭੋਜਨ ਪਾਉਣਾ ਗਲਤ ਨਹੀਂ ਹੈ, ਇਹ ਵਧੀਆ ਗੱਲ ਹੈ। ਇਹ ਸਾਰੀ ਗੱਲ ਕਰਨ ਤੋਂ ਪਹਿਲਾਂ ਅਸੀਂ ਆਪਣੀ ਵੀਡੀਓ ਦੇ ਵਿਸ਼ੇ ਤੇ ਅਨੁਸਾਰ ਕਿ ਘਰ ਵਿੱਚ ਬਰਕਤ ਕਿਵੇਂ ਆਏਗੀ, ਇਸ ਦੀ ਯੁਕਤੀ ਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਫਿਰ ਬਾਅਦ ਵਿੱਚ ਦੱਸਾਂਗੇ ਕਿ ਤਵੇ ਤੇ ਰੋਟੀ ਬਣਾਉਣ ਤੋਂ ਪਹਿਲਾਂ ਲੂਣ ਪਾਉਣਾ ਜਾਂ ਫਿਰ ਕੁੱਤੇ ਨੂੰ, ਗਾਂ ਨੂੰ ਜਾਂ ਫਿਰ ਕੀੜੀਆਂ ਨੂੰ ਆਟਾ ਪਾਉਣ ਦਾ ਕੀ ਕਾਰਨ ਹੈ ਜਾਂ ਰੋਟੀ ਚੋਪੜਨ ਦਾ ਕੀ ਕਾਰਨ ਹੈ ਅਤੇ ਇਸ ਦਾ ਕੀ ਲਾਭ ਹੈ। ਤੇ ਅਸੀਂ ਹੁਣ ਗੱਲ ਕਰਾਂਗੇ ਕਿ ਬੀਬੀਆਂ ਘਰ ਵਿੱਚ ਰੋਟੀ ਬਣਾਉਣ ਤੋਂ ਪਹਿਲਾਂ ਕੀ ਕਰਨ ਜਿਸ ਨਾਲ ਘਰ ਵਿੱਚ ਬਰਕਤ ਆ ਜਾਵੇ ਤੇ ਪੈਸੇ ਵਿੱਚ ਵਾਧਾ ਹੋਵੇ ਅਤੇ ਘਰ ਵਿੱਚ ਪ੍ਰੇਮ ਪਿਆਰ ਵਧੇ ਤੇ ਘਰ ਦੇ ਜੀਅ ਰਲ ਮਿਲ ਕੇ ਰਹਿਣ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਮੈਂ ਇੱਕ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ, ਜਿਸ ਵਿੱਚ ਉਹ ਭੈਣ ਦੱਸਦੀ ਹੈ ਕਿ ਉਸ ਦੇ ਘਰ ਵਿੱਚ ਉਹ ਤਿੰਨ ਜੀਅ ਸਨ, ਉਹ ਭੈਣ, ਉਸ ਦਾ ਪਤੀ ਅਤੇ ਉਸ ਦਾ ਬੇਟਾ। ਉਹਨਾਂ ਦੀ ਆਪਸ ਵਿੱਚ ਬਿਲਕੁਲ ਵੀ ਨਹੀਂ ਸੀ ਬਣਦੀ, ਕਿਉਂਕਿ ਉਸ ਭੈਣ ਦੇ ਪਤੀ ਦਾ ਸੁਭਾਅ ਬਹੁਤ ਹੀ ਗਰਮ ਸੀ ਤੇ ਉਹ ਸਾਰਿਆਂ ਨਾਲ ਗੁੱਸੇ ਵਿੱਚ ਹੀ ਗੱਲ ਕਰਦਾ ਸੀ। ਉਹਨਾਂ ਦੋਨਾਂ ਦੇ ਆਪਸੀ ਕਲੇਸ਼ ਕਰਕੇ ਉਹਨਾਂ ਦਾ ਬੱਚਾ ਦੋਨਾਂ ਤੋਂ ਦੂਰ ਹੁੰਦਾ ਜਾ ਰਿਹਾ ਸੀ। ਤੇ ਫਿਰ ਉਹ ਭੈਣ ਕਹਿੰਦੀ ਕਿ ਮੈਂ ਕਈ ਵਾਰੀ ਸੋਚਦੀ ਹਾਂ ਕਿ ਹਜੇ ਤਾਂ ਅਸੀਂ ਘਰ ਵਿੱਚ ਸਿਰਫ ਤਿੰਨ ਹੀ ਜਣੇ ਹਾਂ ਤੇ ਜੇ ਕਿਤੇ ਜ਼ਿਆਦਾ ਹੁੰਦੇ ਤਾਂ ਅਸੀਂ ਲੜ ਲੜ ਕੇ ਹੀ ਮਰ ਜਾਣਾ ਸੀ। ਤੇ ਫਿਰ ਉਹ ਕਹਿੰਦੀ ਕਿ ਮੈਂ ਆਪਣੇ ਘਰ ਦੀ ਲੜਾਈ ਨੂੰ ਦੂਰ ਕਰਨ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਸੀ, ਘਰ ਵਿੱਚ ਸੁੱਖ ਸ਼ਾਂਤੀ ਆ ਜਾਵੇ ਤੇ ਘਰ ਵਿੱਚ ਬਰਕਤ ਆ ਜਾਵੇ, ਇਸ ਲਈ ਜੋ ਕਿਸੇ ਨੇ ਕਿਹਾ ਮੈਂ ਉਹੀ ਕੀਤਾ। ਤੇ ਮੈਂ ਇਹ ਸੋਚਦੀ ਕਿ ਕਿਸੇ ਤਰ੍ਹਾਂ ਮੇਰਾ ਪਰਿਵਾਰ ਵੀ ਦੂਜਿਆਂ ਵਾਂਗ ਮਿਲ ਜੁਲ ਕੇ ਸੁੱਖ ਸ਼ਾਂਤੀ ਨਾਲ ਰਹੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਨਹੀਂ ਸੀ ਪੈ ਰਿਹਾ। ਕਿ ਕਿਸੇ ਤਰ੍ਹਾਂ ਮੇਰਾ ਪਰਿਵਾਰ ਵੀ ਦੂਜਿਆਂ ਵਾਂਗ ਮਿਲ ਜੁਲ ਕੇ ਸੁੱਖ ਸ਼ਾਂਤੀ ਨਾਲ ਰਹੇ, ਪਰ ਕਿਸੇ ਵੀ ਤਰ੍ਹਾਂ ਕੋਈ ਫਰਕ ਨਹੀਂ ਸੀ ਪੈ ਰਿਹਾ ਤੇ ਘਰ ਦਾ ਕਲੇਸ਼ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਤੇ ਫਿਰ ਉਹ ਭੈਣ ਕਹਿਣ ਲੱਗੀ ਕਿ ਮੈਨੂੰ ਘਰ ਦੀ ਬਰਕਤ ਅਤੇ ਸੁੱਖ ਸ਼ਾਂਤੀ ਲਈ ਇੱਕ ਜੁਗਤੀ ਕਿਸੇ ਨੇ ਦੱਸੀ ਕਿ ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਘਰ ਜਾਵੋ ਤੇ ਫਿਰ ਘਰ ਆ ਕੇ ਇੱਕ ਗਲਾਸ ਪਾਣੀ ਕੋਲ ਰੱਖ ਲਵੋ ਤੇ ਬਾਣੀ ਪੜ੍ਹਨਾ ਸ਼ੁਰੂ ਕਰ ਦਵੋ। ਇਸ ਵਾਸਤੇ ਮੈਨੂੰ ਜਿਵੇਂ ਕਿਸੇ ਨੇ ਕਿਹਾ ਮੈਂ ਉੱਦਾਂ ਹੀ ਕਰਦੀ ਰਹਿੰਦੀ ਸੀ। ਤੇ ਫਿਰ ਮੈਂ ਉਹਨਾਂ ਦੇ ਦੱਸੇ ਅਨੁਸਾਰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਘਰ ਜਾਂਦੀ ਤੇ ਉੱਥੋਂ ਆ ਕੇ ਧਰਤੀ 'ਤੇ ਇੱਕ ਸਾਫ਼ ਕੱਪੜਾ ਵਿਛਾ ਕੇ ਗਲਾਸ ਪਾਣੀ ਦਾ ਕੋਲ ਰੱਖ ਕੇ ਪਾਠ ਕਰਨਾ ਸ਼ੁਰੂ ਕਰ ਦਿੱਤਾ।
ਅਤੇ ਰਸੋਈ ਵਿੱਚ ਸਵੇਰੇ ਚਾਹ ਬਣਾਉਣੀ ਹੋਵੇ ਜਾਂ ਰੋਟੀ ਸਬਜ਼ੀ ਬਣਾਉਣੀ ਹੋਵੇ ਤੇ ਮੈਂ ਨਾਲ ਨਾਲ ਸਿਮਰਨ ਕਰਨਾ ਸ਼ੁਰੂ ਕਰ ਦਿੰਦੀ ਸੀ ਤੇ ਜਿਹੜਾ ਜਲ ਮੈਂ ਪਾਠ ਕਰਨ ਵੇਲੇ ਆਪਣੇ ਕੋਲ ਰੱਖਿਆ ਕਰਦੀ ਸੀ ਵੀ ਉਸ ਨੂੰ ਮੈਂ ਆਪਣੇ ਪਤੀ ਅਤੇ ਬੇਟੇ ਨੂੰ ਛਕਾ ਦਿੰਦੀ ਅਤੇ ਆਪ ਵੀ ਛਕ ਲੈਂਦੀ। ਮੈਂ ਉਸ ਜਲ ਨੂੰ ਆਪਣੇ ਪਤੀ ਨੂੰ ਚਾਹ ਵਿੱਚ, ਪਾਣੀ ਵਿੱਚ ਪਾ ਕੇ ਦੇ ਦਿੰਦੀ ਅਤੇ ਇਸ ਤਰ੍ਹਾਂ ਮੈਂ ਆਪਣੇ ਬੇਟੇ ਨੂੰ ਵੀ ਪਿਲਾ ਦਿੰਦੀ ਸੀ। ਤੇ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਮੇਰੇ ਘਰ ਵਿੱਚ ਵਾਹਿਗੁਰੂ ਜੀ ਆਪ ਹੀ ਬਰਕਤ ਪਾਉਣਗੇ ਤੇ ਕਲੇਸ਼ ਨੂੰ ਵੀ ਦੂਰ ਕਰਨਗੇ। ਸਾਡੇ ਘਰ ਪਰਿਵਾਰ ਵਿੱਚ ਵੀ ਬਦਲਾਵ ਆਵੇਗਾ ਤੇ ਬਾਣੀ ਪੜ੍ਹਦੇ ਸਮੇਂ ਕੋਲ ਰੱਖੇ ਜਲ ਦੀ ਪਵਿੱਤਰਤਾ ਦੇ ਨਾਲ ਉਹਨਾਂ ਦੇ ਹਿਰਦੇ ਅੰਦਰ ਬਦਲਾਵ ਜ਼ਰੂਰ ਆਵੇਗਾ। ਇਸੇ ਵਿਸ਼ਵਾਸ ਦੇ ਨਾਲ ਉਹ ਭੈਣ ਕਹਿੰਦੀ ਕਿ ਉਹ ਜਲ ਜਿਹੜਾ ਸੀ ਉਹਨਾਂ ਨੂੰ ਛਕਾ ਦਿੰਦੀ ਸੀ ਤੇ ਜੇ ਜਲ ਵੱਧ ਜਾਂਦਾ ਤਾਂ ਪੀਣ ਵਾਲੇ ਪਾਣੀ ਵਿੱਚ ਮਿਲਾ ਦਿੰਦੀ ਤੇ ਸਾਰਾ ਦਿਨ ਉਹੀ ਜਲ ਮਿਲ ਮਿਲਿਆ ਹੋਇਆ ਪਾਣੀ ਪੀਂਦੇ ਰਹਿੰਦੇ ਸੀ। ਇਸ ਤਰ੍ਹਾਂ ਕਰਦੇ ਹੋਏ ਉਸ ਨੂੰ ਤਿੰਨ ਮਹੀਨੇ ਲੱਗ ਗਏ ਤੇ ਉਸ ਦੇ ਪਤੀ ਅਤੇ ਬੱਚੇ ਦੇ ਸੁਭਾਅ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਗਿਆ ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਵਰਤਣੀ ਸ਼ੁਰੂ ਹੋ ਗਈ। ਬੱਚਾ ਹੁਣ ਆਪਣੇ ਮਾਤਾ ਪਿਤਾ ਨੂੰ ਪਿਆਰ ਦੇ ਤੇ ਸਤਿਕਾਰ ਦੇ ਨਾਲ ਬੋਲਣ ਲੱਗ ਪਿਆ ਤੇ ਉਸ ਦਾ ਪਤੀ ਵੀ ਗੁੱਸੇ ਤੇ ਕੰਟਰੋਲ ਰੱਖਣ ਲੱਗ ਪਿਆ ਤੇ ਉਹਨਾਂ ਦੇ ਸੁਭਾਅ ਵਿੱਚ ਬਹੁਤ ਫਰਕ ਪੈ ਗਿਆ ਤੇ ਉਹ ਸਾਰੇ ਰਲ ਮਿਲ ਕੇ ਪਿਆਰ ਨਾਲ ਰਹਿਣ ਲੱਗ ਪਏ। ਸਾਰੇ ਇੱਕ ਦੂਜੇ ਨਾਲ ਪਿਆਰ ਨਾਲ ਗੱਲ ਕਰਦੇ ਤੇ ਉਸ ਨੂੰ ਪਾਠ ਕਰਦੀ ਨੂੰ ਵੇਖ ਕੇ ਉਸ ਦੇ ਪਤੀ ਦਾ ਨਜ਼ਰੀਆ ਵੀ ਉਸ ਦੇ ਪ੍ਰਤੀ ਚੇਂਜ ਹੋ ਗਿਆ। ਤੇ ਫਿਰ ਉਹ ਦੱਸਦੀ ਹੈ ਕਿ ਉਹਨਾਂ ਦੇ ਵਿੱਚ ਲੜਾਈ ਝਗੜਾ ਝਗੜਾ ਘਟਦਾ ਘਟਦਾ ਬਿਲਕੁਲ ਹੀ ਖਤਮ ਹੋ ਗਿਆ। ਤੇ ਉਹ ਭੈਣ ਕਹਿੰਦੀ ਕਿ ਬਾਣੀ ਦੇ ਜਾਪ ਨਾਲ ਉਹਨਾਂ ਸਾਰਿਆਂ ਦੇ ਹਿਰਦੇ ਅੰਦਰ ਸ਼ਾਂਤੀ ਆ ਗਈ। ਤੇ ਉਹ ਕਹਿੰਦੀ ਕਿ ਪਹਿਲਾਂ ਉਹਨਾਂ ਦੇ ਘਰ ਅੰਦਰ ਕੋਈ ਬਾਣੀ ਹੀ ਨਹੀਂ ਸੀ ਪੜ੍ਹਦਾ ਤੇ ਹੁਣ ਉਹ ਸਾਰਾ ਪਰਿਵਾਰ ਦੋਨੋਂ ਟਾਈਮ ਗੁਰੂ ਘਰ ਜਾਂਦਾ ਹੈ ਤੇ ਬਾਣੀ ਵੀ ਪੜ੍ਹਨ ਲੱਗ ਪਿਆ ਹੈ, ਜਿਸ ਕਰਕੇ ਉਹਨਾਂ ਦੇ ਘਰ ਦਾ ਕਲੇਸ਼ ਮੁੱਕ ਗਿਆ ਤੇ ਉਹਨਾਂ ਦੇ ਘਰ ਅੰਦਰ ਬਰਕਤ ਵੀ ਹੋਣ ਲੱਗ ਗਈ ਹੈ। ਅੱਜ ਦੀ ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਸੋਚਦੇ ਹਾਂ ਕਿ ਕੁੱਤੇ ਨੂੰ ਰੋਟੀ ਪਾਉਣ ਨਾਲ ਸਾਡੇ ਘਰ ਵਿੱਚ ਬਰਕਤ ਆਵੇਗੀ ਜਾਂ ਪੈਸੇ ਵਿੱਚ ਵਾਧਾ ਹੋ ਜਾਵੇਗਾ। ਅਸੀਂ ਇਹਨਾਂ ਵਹਿਮਾਂ ਭਰਮਾਂ ਵਿੱਚ ਪਏ ਹੋਏ ਹਾਂ, ਜਾਂ ਫਿਰ ਤਵੇ ਤੇ ਲੂਣ ਪਾਉਣ ਨਾਲ ਜਾਂ ਗਾਂ ਨੂੰ ਰੋਟੀ ਖਵਾਉਣ ਨਾਲ ਜਾਂ ਫਿਰ ਕੀੜੀਆਂ ਨੂੰ ਆਟਾ ਪਾਉਣ ਦੇ ਨਾਲ ਘਰ ਦੀ ਬਰਕਤ ਅਤੇ ਕਲੇਸ਼ ਮੁੱਕਦਾ ਹੈ। ਇਹ ਸਭ ਕਰਨ ਕਰਨਾ ਜ਼ਰੂਰੀ ਨਹੀਂ ਹੈ। ਜ਼ਰੂਰੀ ਹੈ ਗੁਰੂ ਦੇ ਲੜ ਲੱਗਣਾ, ਬਾਣੀ ਪੜ੍ਹਨੀ ਤੇ ਘਰ ਦੀ ਆਪਸੀ ਏਕਤਾ, ਸਹਿਮਤੀ ਤੇ ਮਿਲ ਜੁਲ ਕੇ ਰਹਿਣਾ। ਇਸੇ ਤਰ੍ਹਾਂ ਜੇ ਬਾਣੀ ਦੇ ਲੜ ਲੱਗਾਂਗੇ ਤਾਂ ਸਾਰੇ ਦੁੱਖ ਦੂਰ ਹੋ ਜਾਣਗੇ, ਘਰ ਦਾ ਕਲੇਸ਼ ਮੁੱਕ ਜਾਵੇਗਾ, ਲੜਾਈ ਖਤਮ ਹੋ ਜਾਵੇਗੀ। ਜ਼ਿਆਦਾ ਵਧੀਆ ਹੋਵੇਗਾ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹੀਏ ਤਾਂ ਗੁਰੂ ਮਹਾਰਾਜ ਘਰ ਵਿੱਚ ਬਰਕਤਾਂ ਲਿਆਉਣਗੇ ਤੇ ਬਾਣੀ ਪੜ੍ਹਨ ਦੇ ਨਾਲ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਸਿਮਰਨ ਵੀ ਕਰੀਏ। ਅਤੇ ਹੁਣ ਗੱਲ ਕਰਦੇ ਹਾਂ ਕਿ ਤਵੇ ਤੇ ਲੂਣ ਪਾਉਣ ਨਾਲ ਕੀ ਹੁੰਦਾ ਹੈ। ਜੇ ਤਵੇ ਤੇ ਲੂਣ ਪਾਈ ਪਾ ਦਿੰਦੇ ਹਾਂ ਤਾਂ ਤਵੇ ਤੇ ਲੱਗੇ ਹੋਏ ਬੈਕਟੀਰੀਆ ਖਤਮ ਹੋ ਜਾਂਦਾ ਹੈ। ਭਾਵੇਂ ਅਸੀਂ ਰੋਟੀ ਪਕਾਉਣ ਤੋਂ ਪਹਿਲਾਂ ਤਵੇ ਨੂੰ ਧੋ ਲਈਦਾ ਹੈ, ਪਰ ਧੋਣ ਦੇ ਨਾਲ ਬੈਕਟੀਰੀਆ ਖਤਮ ਨਹੀਂ ਹੁੰਦਾ। ਅਤੇ ਜੇ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਤੇ ਲੂਣ ਪਾ ਦਈਏ ਤਾਂ ਤਵੇ ਤੋਂ ਬੈਕਟੀਰੀਆ ਖਤਮ ਹੋ ਜਾਂਦਾ ਹੈ ਤੇ ਇੱਦਾਂ ਕਰਨ ਨਾਲ ਸਾਨੂੰ ਬਿਮਾਰੀਆਂ ਨਹੀਂ ਲੱਗਦੀਆਂ ਹਨ। ਪਹਿਲਾਂ ਬੀਬੀਆਂ ਤਵੇ ਨੂੰ ਘਿਓ ਲਗਾ ਕੇ ਚੋਪੜ ਲੈਂਦੀਆਂ ਸੀ ਤੇ ਉਸ ਦੇ ਰੋਟੀ ਬਣਾਉਂਦੀਆਂ ਸਨ, ਜਿਸ ਕਰਕੇ ਤਵਾ ਚੋਪੜਿਆ ਜਾਂਦਾ ਸੀ ਤੇ ਇਸ ਤਰ੍ਹਾਂ ਕਰਨ ਨਾਲ ਫੁਲਕੇ ਵਧੀਆ ਬਣਦੇ ਸੀ। ਤੇ ਜਿਹੜੀ ਪਹਿਲੀ ਰੋਟੀ ਹੁੰਦੀ ਸੀ ਉਸ ਨੂੰ ਸੁੱਟਣ ਦੀ ਥਾਂ ਤੇ ਕੁੱਤੇ ਜਾਂ ਗਾਂ ਨੂੰ ਪਾ ਦਿੰਦੀਆਂ ਸਨ ਤਾਂ ਕਿ ਪ੍ਰਸ਼ਾਦਾ ਪੈਰਾਂ ਵਿੱਚ ਨਾ ਰੁਲੇ ਤੇ ਕਿਸੇ ਜਾਨਵਰ ਦੇ ਮੂੰਹ ਵਿੱਚ ਪੈ ਜਾਵੇ, ਕਿਉਂਕਿ ਕਿਸੇ ਦਾ ਢਿੱਡ ਭਰਨਾ ਵੀ ਇੱਕ ਚੰਗੀ ਗੱਲ ਹੈ ਤੇ ਇੱਦਾਂ ਕਿਸੇ ਦੇ ਅੰਦਰੋਂ ਅਸੀਸ ਨਿਕਲਦੀ ਹੈ, ਕਿਉਂਕਿ ਕਹਿੰਦੇ ਹਨ ਕਿ ਹੱਥਾਂ ਦੇ ਨਾਲ ਕੀਤਾ ਹੋਇਆ ਦਾਨ ਸਾਨੂੰ ਇਸ ਜਨਮ ਵਿੱਚ ਬਰਕਤ ਦੇ ਰੂਪ ਵਿੱਚ ਮਿਲਦਾ ਹੈ। ਤੇ ਬਾਣੀ ਪੜ੍ਹਨ ਦੇ ਨਾਲ ਅਸੀਂ ਆਵਾਗਮਨ ਦੇ ਚੱਕਰ ਵਿੱਚੋਂ ਛੁਟਕਾਰਾ ਪੈ ਜਾਂਦਾ ਹੈ। ਬਾਣੀ ਸਾਨੂੰ ਸਤਿਗੁਰ ਦੇ ਨਾਲ ਜੋੜਦੀ ਹੈ ਤੇ ਸਾਡੇ ਗੁਨਾਹਾਂ ਤੋਂ ਛੁਟਕਾਰਾ ਦਿਵਾਉਂਦੀ ਹੈ ਤੇ ਜ਼ਿੰਦਗੀ ਵਿੱਚ ਚੰਗੇ ਕੰਮਾਂ ਲਈ ਬਾਣੀ ਸਾਨੂੰ ਪ੍ਰੇਰਿਤ ਕਰਦੀ ਹੈ। ਤੇ ਜੋ ਮਨੁੱਖ ਬਾਣੀ ਪੜ੍ਹਦਾ ਹੈ ਉਹ ਹਰ ਕੰਮ ਨੂੰ ਕਰਨ ਵੇਲੇ ਸੌ ਵਾਰੀ ਸੋਚਦਾ ਹੈ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ, ਕਿਉਂਕਿ ਬਾਣੀ ਦੇ ਲੜ ਲੱਗਣ ਤੇ ਸਾਨੂੰ ਪਤਾ ਹੈ ਕਿ ਜੇ ਅਸੀਂ ਕਿਸੇ ਦਾ ਭਲਾ ਮੰਗਾਂਗੇ ਤਾਂ ਹੀ ਸਾਡਾ ਭਲਾ ਹੋਵੇਗਾ, ਕਿਉਂਕਿ ਸਾਡੇ ਗੁਰੂਆਂ ਦਾ ਉਪਦੇਸ਼ ਹੈ ਕਿ ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ ਹੈ। ਇਹਨਾਂ ਬੇਨਤੀਆਂ ਦੇ ਨਾਲ ਹੀ ਜੇ ਕਿਤੇ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੀ ਯਾਚਕ ਹਾਂ, ਕਿਉਂਕਿ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਅਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਜੀ, ਨਾਲ ਹੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।